ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਜੀਨ ਦਾ ਸ਼ੋਪਿੰਗ ਬੈਗ ਬਣਾਉਣਾ ਸਿਖਾਉਂਦੇ ਹਾਂ ਜੀ, ਜਿਹੜਾ ਕਿ ਬਹੁਤ ਹੀ ਵਧੀਆ ਬਣਦਾ। ਦੇਖੋ, ਜੀਨ ਦੀਆਂ ਪੈਂਟਾਂ ਹੁੰਦੀਆਂ ਜੀ, ਕਈ ਵਾਰ ਬੱਚੇ ਨਹੀਂ ਪਾਉਂਦੇ, ਕਈ ਵਾਰ ਥੋੜ੍ਹੀ ਮੋਟੀ ਟੋਕ ਲੱਗ ਜਾਂਦੀ ਹੈ ਤਾਂ ਵੀ ਬੱਚੇ ਨਹੀਂ ਪਾਉਂਦੇ, ਤੇ ਕਈ ਵਾਰ ਕੀ ਹੁੰਦਾ ਜੀ ਤੇ ਬੱਚਿਆਂ ਦੀ ਉੱਚੀਆਂ ਹੋ ਜਾਂਦੀਆਂ ਨੇਗੀਆਂ, ਆਪਣੇ ਕੋਲੇ ਵੈਸੇ ਹੀ ਪਈਆਂ ਰਹਿੰਦੀਆਂ ਨੇਗੀਆਂ। ਅੱਜ ਆਪਾਂ ਉਹਦਾ ਇੱਕ ਬੈਗ ਬਣਾਉਣਾ ਜਿਹੜਾ ਕਿ ਬਹੁਤ ਹੀ ਸੋਹਣਾ ਬੈਗ ਬਣ ਕੇ ਤਿਆਰ ਹੁੰਦਾ। ਪੂਰੀ ਵੀਡੀਓ ਦੇਖਿਓ ਜੀ, ਤਾਂ ਜੋ ਤੁਹਾਨੂੰ ਹਰ ਇੱਕ ਚੀਜ਼ ਦੀ ਸਮਝ ਆ ਸਕੇ। ਦੇਖੋ, ਆਪਾਂ ਜਿਹੜੀ ਪੈਂਟ ਸੀ ਜੀ, ਉੱਪਰੋਂ ਆਪਾਂ ਉਹਨੂੰ ਹਟਾਤਾ ਉੱਪਰਲਾ ਪੀਸ ਜਿੱਥੇ ਕਿ ਜਿੱਪ ਵਗੈਰਾ ਲੱਗੀ ਹੁੰਦੀ ਹੈ। ਨੀਚੋਂ ਆਪਾਂ ਪੀਸ ਲੈ ਕੇ ਜੀ ਇਸ ਤਰ੍ਹਾਂ ਪਹਿਲਾਂ ਉਹਨੂੰ ਆਪਾਂ ਸਭ ਤੋਂ ਸਿੱਧਾ ਕਰ ਦਾਂਗੇ ਜੀ। ਜਿਹੜੀ ਦੇਖੋ ਜੀਨ ਦੀ ਪੈਂਟ ਹੁੰਦੀ ਹੈ ਜੀ, ਨੀਚੋਂ ਭੀੜੀ ਹੁੰਦੀ ਹੈ ਤੇ ਉੱਪਰੋਂ ਖੁੱਲ੍ਹੀ ਹੁੰਦੀ ਹੈ। ਆਪਾਂ ਬਿਲਕੁਲ ਸਹੀ ਸਹੀ ਪੀਸ ਲੈਣਾ ਤਾਂ ਜੋ ਆਪਣਾ ਜਿਹੜਾ ਬੈਗ ਹੈ ਪੂਰਾ ਵਧੀਆ ਬਣ ਕੇ ਤਿਆਰ ਹੋ ਜੇ। ਦੇਖੋ ਜੀ, ਆਪਾਂ ਇਸ ਤਰ੍ਹਾਂ ਬੈਗ ਲੈਤਾ। ਆਪਾਂ ਜਿਵੇਂ ਦੇਖੋ ਉੱਪਰੋਂ ਵੱਧ ਘੱਟ ਹੈਗਾ, ਉਹ ਆਪਾਂ ਸਾਰਾ ਹਟਾ ਦਾਂਗੇ ਜੀ। ਨੀਚੋਂ ਆਪਾਂ ਬਿਲਕੁਲ ਸਿੱਧਾ ਸਿੱਧਾ ਪੀਸ ਲਵਾਂਗੇ। ਆਪਾਂ ਸਿਰਫ 13 ਕੁ ਇੰਚ ਦਾ ਪੀਸ ਲੈਤਾ ਜੀ। 13 ਇੰਚ ਦਾ ਆਪਾਂ ਤਾਂ ਲੈ ਰਹੇ ਹਾਂ ਕਿਉਂਕਿ ਉੱਪਰ ਨੀਚੇ ਹੋਰ ਵੀ ਕੱਪੜਾ ਲੱਗਣਾ, ਬੈਗ ਵੱਡਾ ਹੀ ਹੋ ਜਾਊਗਾ ਤੇ ਬਾਹਲਾ ਵੱਡਾ ਵੀ ਚੰਗਾ ਨਹੀਂ ਲੱਗਦਾ। ਆਪਾਂ ਥੋੜ੍ਹਾ ਮੀਡੀਅਮ ਸਾਈਜ਼ ਦਾ ਹੀ ਬੈਗ ਬਣਾ ਰਹੇ ਹਾਂਗੇ। ਆਪਾਂ 13 ਇੰਚ ਚੌੜਾ ਤੇ 13 ਇੰਚ ਲੰਬਾ ਆਪਾਂ ਇਸ ਤਰ੍ਹਾਂ ਇੱਕ ਕੱਪੜਾ ਲੈਤਾ ਜੀ। ਬਿਲਕੁਲ ਚੌਰਸ ਕੱਪੜਾ ਆਪਣਾ, ਜਿਹੜਾ ਵੱਧ ਘੱਟ ਥੋੜ੍ਹਾ ਮੋਟਾ ਹੈਗਾ ਆਪਾਂ ਬਿਲਕੁਲ ਕੱਟ ਕੇ ਉਹਨੂੰ ਸਹੀ ਸਹੀ ਕਰ ਲਾਂਗੇ। ਤੇ ਹੁਣ ਆਪਾਂ ਤੁਹਾਨੂੰ ਇਸ ਤਰ੍ਹਾਂ ਮਿਣ ਕੇ ਵੀ ਦਿਖਾ ਦਿੰਦੇ ਹਾਂ ਜੀ। ਦੇਖੋ ਤੁਸੀਂ, ਇੰਨਾ ਕੱਪੜਾ ਜੀ ਜਿਹੜਾ ਥੋੜ੍ਹਾ ਮੋਟਾ ਵੱਧ ਘੱਟ ਆਪਾਂ ਸਾਰਾ ਹੀ ਕੱਟ ਕੇ ਸਹੀ ਕਰ ਲਾਂਗੇ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਸਾਈਡਾਂ ਤੇ ਹੋਰ ਕੱਪੜਾ ਨਿਕਲਿਆ, ਜਿਵੇਂ ਇਹਦੇ ਨਾਲੋਂ ਦੇਖੋ ਵੱਧ ਘੱਟ ਜਿਹਾ ਕੱਪੜਾ ਸੀਗਾ, ਤੇ ਉਹਦੇ ਵਿੱਚੋਂ ਆਪਾਂ ਇਸ ਤਰ੍ਹਾਂ ਕੱਟਾਂਗੇ ਜੀ ਇੱਕ ਗੋਲ ਪੀਸ। ਮੈਂ ਇੱਕ ਨਾ ਕਾਗਜ਼ ਲੈ ਕੇ ਉਹਨੂੰ ਗੋਲਾਈ ਦੀ ਸ਼ੇਪ ਦੇ ਕੇ ਤੇ ਉਹੀ ਕਾਗਜ਼ ਵਾਲਾ ਪੀਸ ਮੈਂਨੇ ਇੱਥੇ ਰੱਖ ਕੇ ਜੀ ਪੈਂਟ ਦੇ ਪੀਸ ਤੇ ਇਹਨੂੰ ਇਸ ਤਰ੍ਹਾਂ ਗੁਲਾਈ ਦੇ ਕੇ ਕੱਟਿਆ ਗਾ। ਜੇ ਤੁਸੀਂ ਚਾਹੋ ਤਾਂ ਕੋਈ ਕੌਲੀ ਵਗੈਰਾ ਲੈ ਕੇ ਵੀ ਤੁਸੀਂ ਜਿਹੜੀ ਆਪਾਂ ਮੀਡੀਅਮ ਜਿਹੀ ਸਾਈਜ਼ ਦੀ ਕੌਲੀ ਹੁੰਦੀ ਹੈ ਉਹਨੂੰ ਉੱਪਰ ਧਰ ਕੇ ਇਸ ਤਰ੍ਹਾਂ ਦੇ ਗੋਲ ਪੀਸ ਤਿਆਰ ਕਰ ਸਕਦੇ ਹੋਗੇ। ਦੇਖੋ ਜੀ, ਆਪਾਂ ਨੂੰ ਇਹ 5-6 ਪੀਸ ਚਾਹੀਦੇ ਨੇਗੇ, 6 ਪੀਸ। 6 ਪੀਸ ਆਪਾਂ ਇਸ ਤਰ੍ਹਾਂ ਹੀ ਕੱਟ ਲਾਂਗੇ ਜੀ ਆਪਣੇ ਸਾਈਡਾਂ ਤੋਂ। ਜਿੰਨੀ ਵੀ ਪੈਂਟ ਦੇਖੋ ਕਾਫੀ ਵੱਡੀ ਹੁੰਦੀ ਹੈ, ਤੇ ਆਪਾਂ ਸਾਈਡਾਂ ਤੋਂ ਹੀ ਇਸ ਤਰ੍ਹਾਂ ਪੀਸ ਆਪਾਂ 6 ਪੀਸ ਪਹਿਲਾਂ ਆਪਾਂ ਸਾਰੇ ਹੈਗੇ ਜਿਹੜੇ ਕੱਟ ਲੈਂਦੇ ਹੈਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਜੀ, ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਐਵੇਂ ਦੀਆਂ ਵੀਡੀਓ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚੋਂ ਕੋਈ ਨਾ ਕੋਈ ਸਿੱਖਣ ਨੂੰ ਕੁਝ ਮਿਲ ਸਕੇ। ਲਓ ਜੀ, ਆਪਾਂ ਜਿਹੜੇ ਪੀਸ ਸੀ ਆਪਾਂ ਸਾਰੇ ਬਿਲਕੁਲ ਇਸ ਤਰ੍ਹਾਂ ਤਿਆਰ ਕਰ ਲਾਂਗੇ। ਹੁਣ ਆਪਾਂ ਦੇਖੋ ਇੱਕ ਪੀਸ ਰੱਖ ਕੇ ਤੇ ਇੱਕ ਪੀਸ ਉੱਪਰ ਰੱਖ ਕੇ ਅੰਦਰ ਸਿੱਧੇ ਪੀਸ ਰੱਖ ਕੇ ਤੇ ਆਪਾਂ ਸਾਈਡਾਂ ਤੇ ਲਗਾਵਾਂਗੇ ਜੀ ਸੀਨ। ਆਪਾਂ ਸਿਰਫ ਅੱਧੇ ਕੁ ਇੰਚ ਦੀ ਇੱਕ ਸਾਈਡ ਤੇ ਰੱਖ ਕੇ ਆਪਾਂ ਇਹ ਸੀਨ ਲਗਾਉਣੀ ਹੈਗੀ। ਆਪਾਂ ਤੁਹਾਨੂੰ ਨਿਸ਼ਾਨ ਲਾ ਕੇ ਵੀ ਦਿਖਾ ਦਿੰਦੇ ਹਾਂ ਜੀ। ਦੇਖੋ, ਇਸ ਤਰ੍ਹਾਂ ਆਪਾਂ ਸਾਈਡ ਤੇ ਅੱਧੇ ਕੁ ਇੰਚ, ਪੌਣਾ ਕੁ ਇੰਚ ਦਾ ਇੱਧਰੋਂ ਜਗ੍ਹਾ ਛੱਡ ਕੇ ਤੇ ਆਪਾਂ ਇਸ ਤਰ੍ਹਾਂ ਇਹ ਸੀਨ ਲਾ ਲੈਣੀ ਹੈ। ਤਿੰਨੇ ਪੀਸਾਂ ਤੇ ਆਪਾਂ ਸਭ ਤੋਂ ਪਹਿਲਾਂ ਇਸ ਤਰ੍ਹਾਂ ਸੀਨਾ ਲਾਵਾਂਗੇ ਜੀ। ਉਸ ਤੋਂ ਬਾਅਦ ਆਪਾਂ ਫੇਰ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਅੱਗੇ ਕੀ ਕਿਵੇਂ ਕਰਨਾ ਹੈਗਾ।
ਇਹ ਬਹੁਤ ਹੀ ਇੱਕ ਬੈਗ ਬਹੁਤ ਵਧੀਆ ਬੈਗ ਬਣ ਕੇ ਤਿਆਰ ਹੋਊਗਾ। ਲਓ ਜੀ, ਆਪਾਂ ਇਹ ਦੇਖੋ ਸੀਨਾ ਲਗਾ ਲਈਆਂ ਤੇ ਹੁਣ ਆਪਾਂ ਦੋ ਪੀਸ ਲੈ ਕੇ ਤੇ ਦੋ ਪੀਸਾਂ ਨੂੰ ਉੱਪਰ ਰੱਖ ਕੇ ਇਸ ਤਰ੍ਹਾਂ ਸੀਨ ਲਾਉਣੀ ਹੈ ਸਾਈਡਾਂ ਤੇ। ਇੱਥੇ ਵੀ ਆਪਾਂ ਓਨੀ ਓਨੀ ਜਗ੍ਹਾ ਛੱਡਣੀ ਹੈ, ਪੌਣਾ ਪੌਣਾ ਇੰਚ ਕੁ ਦੀ ਜਗ੍ਹਾ ਛੱਡ ਲੈਣੀ ਹੈ ਜੀ। ਇਸੇ ਤਰ੍ਹਾਂ ਹੁਣ ਦੇਖੋ ਆਪਣੇ ਇਹ ਪੀਸ ਤਿਆਰ ਹੋ ਗਏ ਤੇ ਹੁਣ ਆਪਾਂ ਇਹ ਪੀਸਾਂ ਨੂੰ ਤਿੰਨਾਂ ਨੂੰ ਇੱਕ ਦੂਜੇ ਉੱਤੇ ਧਰ ਲੈਣੇ ਆ ਜੀ। ਤੇ ਇਸੇ ਤਰ੍ਹਾਂ ਆਪਾਂ ਇਹਨਾਂ ਤੇ ਵੀ ਜਗ੍ਹਾ ਛੱਡਣੀ ਹੈ, ਇਸੇ ਤਰ੍ਹਾਂ ਉਨੀ ਉਨੀ ਤੁਸੀਂ ਜਗ੍ਹਾ ਛੱਡਣੀ ਹੈ ਤਾਂ ਜੋ ਜਿਹੜੀ ਆਪਾਂ ਦੇਖੋ ਹੁਣ ਆਪਾਂ ਦੇ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ ਇਸ ਤਰ੍ਹਾਂ, ਤੇ ਇਹ ਆਪਣੇ ਇੱਕ ਬਹੁਤ ਹੀ ਵਧੀਆ ਫੁੱਲ ਬਣ ਕੇ ਤਿਆਰ ਹੋ ਜਾਊਗਾ ਜੀ, ਜਿਹੜਾ ਕਿ ਬੈਗ ਦੇ ਸੈਂਟਰ 'ਚ ਲੱਗੂਗਾ ਤੇ ਇਹਦੇ ਨਾਲ ਹੀ ਬੈਗ ਦੀ ਜਿਹੜੀ ਲੁੱਕ ਹੈ ਬਹੁਤ ਸੋਹਣੀ ਬਣੂਗੀ। ਦੇਖੋ ਆਪਾਂ ਇਹਦੇ ਉੱਤੇ ਤੁਸੀਂ ਚਾਹੋ ਤਾਂ ਇਹਦੇ ਉੱਤੇ ਚੰਗੀ ਤਰ੍ਹਾਂ ਪ੍ਰੈਸ ਫੇਰ ਲੈਣੀ ਹੈ ਜੀ। ਪ੍ਰੈਸ ਫੇਰਨ ਤੋਂ ਬਾਅਦ ਤੇ ਆਪਾਂ ਇਹਦੇ ਉੱਤੇ ਸੀਣਾ ਲਗਾਉਣੀਆਂ ਨੇਗੀਆਂ। ਦੇਖੋ ਜਿਵੇਂ ਇਹ ਪੱਤੀ ਦੀ ਸ਼ੇਪ ਬਣੀ ਹੈ ਨਾ, ਉਸੇ ਤਰ੍ਹਾਂ ਆਪਾਂ ਇਹਦੇ ਉੱਤੇ ਸੀਣਾ ਲਗਾਵਾਂਗੇ ਜੀ ਇਸ ਤਰ੍ਹਾਂ। ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਜਦੋਂ ਆਪਾਂ ਇੱਕ ਪੱਤੀ ਤੋਂ ਸ਼ੁਰੂ ਕਰਾਂਗੇ ਤਾਂ ਦੂਜੀ ਸਾਈਡ ਤੇ ਨੀਚੇ ਵਾਲੀ ਪੱਤੀ ਤੇ ਫਿਰ ਉੱਪਰਲੀ ਤੇ ਫਿਰ ਨੀਚੇ ਵਾਲੀ ਤੇ ਇਹ ਆਪਣੇ ਆਪ ਹੀ ਇਸ ਤਰ੍ਹਾਂ ਸੀਨ ਵੱਜਦੀ ਰਹਿੰਦੀ ਹੈ ਜੀ। ਆਪਣੇ ਆਪ ਹੀ ਇਸ ਤਰ੍ਹਾਂ ਮਸ਼ੀਨ ਆਉਂਦੀ ਰਹੂਗੀ ਤੇ ਆਪਾਂ ਇਹ ਸੀਣਾ ਮਾਰ ਲੈਣੀ ਹੈ। ਦੇਖੋ ਸੈਂਟਰ ਦੇ ਵਿੱਚ ਜਦੋਂ ਆਪਾਂ ਸੀਣਾ ਲਗਾਈ ਸੀ ਜੀ, ਥੋੜ੍ਹੀਆਂ ਸੀਣਾ ਜਾਂ ਇਕੱਠੀਆਂ ਜਿਹੀਆਂ ਹੋ ਕੇ ਕਿਵੇਂ ਲੱਗਣ ਲੱਗ ਜਾਂਦਾ, ਤੇ ਇੱਥੇ ਮੈਂ ਉਸ ਸੀਣਾ ਨੂੰ ਲੁਕਾਉਣ ਵਾਸਤੇ ਇੱਕ ਮੈंने ਲੈਸ ਦਾ ਟੋਟਾ ਜਿਹਾ ਲੈ ਕੇ ਤੇ ਉਹਦੇ ਦੋ ਫੁੱਲ ਕੱਢ ਕੇ ਮੈਂ ਇੱਕ ਵਿੱਚ ਸੈਂਟਰ 'ਚ ਮੋਤੀ ਰੱਖ ਕੇ ਨਾ ਮੈਂ ਦੋ ਇਸ ਤਰ੍ਹਾਂ ਹੀ ਲਗਾ ਲਏ, ਤਾਂ ਜੋ ਆਪਣਾ ਜਿਹੜਾ ਬੈਗ ਹੈ ਜੀ ਵਧੀਆ ਬਣੇ। ਹੁਣ ਦੇਖੋ ਜੀ, ਜਿੰਨਾ ਆਪਣੇ ਪੀਸ ਜੜੇ ਹੋਏ ਨੇ ਉਸੇ ਹਿਸਾਬ ਨਾਲ ਆਪਾਂ ਕੱਪੜਾ ਲੈਤਾ ਸਾਈਡਾਂ ਵਾਲਾ, ਜਿੰਨੀ ਇਹਦੀ ਲੰਬਾਈ ਹੋ ਗਈ ਉਸ ਹਿਸਾਬ ਨਾਲ ਆਪਾਂ ਲੰਬਾਈ ਲੈ ਕੇ 3 ਕੁ ਇੰਚ ਇਹਦੀ ਚੌੜਾਈ ਲੈ ਕੇ ਆਪਾਂ ਪੀਸ ਲੈਤੇ ਹੈ ਜੀ। ਉਸੇ ਹਿਸਾਬ ਨਾਲ ਆਪਾਂ ਉੱਪਰੋਂ ਕੱਪੜਾ ਲੈਣਾ। ਦੇਖੋ ਜਦੋਂ ਆਪਣੀਆਂ ਸਾਈਡਾਂ ਜੁੜ ਗਈਆਂ ਉਸੇ ਹਿਸਾਬ ਨਾਲ ਉੱਪਰਲਾ ਪੀਸ ਆਊਗਾ ਜੀ। ਚੌੜਾਈ ਆਪਾਂ 3 ਇੰਚ ਦੀ ਰੱਖੀ ਹੈ, ਪਰ ਇਹ ਆਪਣੇ ਆਪ ਹੀ ਦੇਖੋ ਜਿਸ ਹਿਸਾਬ ਨਾਲ ਆਪਾਂ ਬਣਾ ਰਹੇ ਹਾਂ ਆਪਣੇ ਆਪ ਹੀ ਆ ਜਾਊਗਾ। ਤੇ ਹੁਣ ਆਪਾਂ ਇਸੇ ਤਰ੍ਹਾਂ ਹੀ ਐ ਪੀਸ ਲਾ ਕੇ ਜੀ ਆਪਾਂ ਸਾਈਡ ਵਾਲਾ ਪੀਸ ਤਿਆਰ ਕਰ ਲੈਣਾ। ਦੇਖੋ ਦੋ ਸਾਈਡਾਂ ਹੈਗੀਆਂ ਨੇ, ਆਪਾਂ ਪੂਰੀਆਂ ਪੂਰੀਆਂ ਰੱਖ ਲੈਣੀਆਂ ਇਸ ਤਰ੍ਹਾਂ ਹੀ, ਬਿਲਕੁਲ ਆਪਣਾ ਬਰੋਬਰ ਬਰੋਬਰ ਪੀਸ ਆਉਣਾ ਚਾਹੀਦਾ। ਮੈਂ ਇੱਕ ਉੱਪਰੋਂ ਪੀਸ ਲੈ ਲਿਆ ਸੀ ਜੀ, ਜਿਹਦੇ ਵਿੱਚ ਜੇਬ ਆ ਜੇ, ਵੀ ਜੇਬ ਦੇ ਵਿੱਚ ਦੇਖੋ ਆਪਾਂ ਬਾਹਰ ਕੋਈ ਚੀਜ਼ ਪਾਈਏ ਤਾਂ ਆਪਾਂ ਨੂੰ ਵਧੀਆ ਸਹੀ ਰਹਿੰਦਾ, ਇਸ ਕਰਕੇ ਮੈਂ ਉੱਪਰ ਇੱਕ ਇਸ ਤਰ੍ਹਾਂ ਪੀਸ ਲਿੱਤਾ ਸੀਗਾ। ਤੇ ਹੁਣ ਆਪਣੇ ਕੋਲ ਇੱਕ ਹੋਰ ਪੀਸ ਪਿਆ ਸੀ, ਜੇ ਤੁਸੀਂ ਚਾਹੋ ਤਾਂ ਦੇਖੋ ਇੱਕ ਨਾਲ ਦੇ ਸਾਰਾ ਬੈਗ ਬਣਾ ਸਕਦੇ ਹੋ, ਪਰ ਮੈਂ ਦੇਖੋ ਸਾਈਡ 'ਤੇ ਇੱਕ ਹੋਰ ਜੀਨ ਪਈ ਸੀ, ਮੈਂ ਉਹ ਹੋਰ ਕਲਰ ਦੀ ਸੀ, ਮੈਂ ਉਹ ਵਾਲਾ ਪੀਸ ਲਗਾਇਆ ਜੀ। ਦੇਖੋ ਹੁਣ ਆਪਾਂ ਸਾਈਡਾਂ 'ਤੇ ਦੇਖੋ ਜੀ ਆਪਾਂ 1.5 1.75 ਇੰਚ ਦਾ ਨਾ ਨਿਸ਼ਾਨ ਲਾਇਆ ਹੈਗਾ ਚੌਰਸ, ਤੇ ਓਨਾ ਹੀ ਚੌੜਾ ਤੇ ਓਨਾ ਹੀ ਲੰਬਾ ਆਪਾਂ ਦੋਨੇ ਸਾਈਡਾਂ ਦੇ ਵਿੱਚ ਨਿਸ਼ਾਨ ਲਾ ਕੇ ਆਪਾਂ ਦੋਨੋਂ ਦੀ ਇਹਨਾਂ ਦੀ ਕਟਿੰਗ ਕਰਨੀ ਹੈ ਜੀ। ਆਪਾਂ ਇਹ ਛੋਟੇ ਛੋਟੇ ਪੀਸ ਹੈ ਜੀ, ਆਪਾਂ ਦੇਖੋ ਇਸ ਤਰ੍ਹਾਂ ਹੀ ਕਟਿੰਗ ਕਰ ਲੈਣੀ ਹੈ। ਤੁਸੀਂ ਇੱਕ ਸਾਈਡ 'ਤੇ ਕਟਿੰਗ ਕਰਕੇ ਇਹੀ ਪੀਸ ਦੂਜੀ ਸਾਈਡ 'ਤੇ ਧਰ ਕੇ ਵੀ ਕੱਟ ਸਕਦੇ ਹੋ, ਜੇ ਚਾਹੋ ਤਾਂ ਤੁਸੀਂ ਨਿਸ਼ਾਨ ਲਾ ਸਕਦੇ ਹੋ ਦੇਖੋ ਦੋਨੇ ਸਾਈਡਾਂ 'ਤੇ। ਲਓ ਜੀ, ਆਪਾਂ ਨਿਸ਼ਾਨ ਲਾ ਕੇ ਹੁਣ ਸਾਈਡਾਂ ਸੀ ਲੈਣੀਆਂ ਇਹਦੀਆਂ, ਦੋਨੇ ਸਾਈਡਾਂ 'ਤੇ ਆਪਾਂ ਸੀਨਾ ਲਗਾ ਦਾਂਗੇ। ਤੇ ਹੁਣ ਆਪਾਂ ਇਹੀ ਸੀਨ ਜਿਹੜੀ ਆਪਾਂ ਲਗਾਈ ਹੈ ਇਹਨੂੰ ਸੈਂਟਰ 'ਚ ਰੱਖ ਕੇ ਹੁਣ ਆਪਾਂ ਇਸ ਤਰ੍ਹਾਂ ਸੀਨ ਲਗਾਉਣੀ ਹੈ ਜੀ। ਉਹ ਦੇਖੋ ਛੋਟੇ ਛੋਟੇ ਜਿਹੜੇ ਹੈਗੇ ਆ ਨਾ ਆਪਣੇ ਸਰਾਹਾ ਹੈਗੇ ਬਣੇ ਹੋਏ, ਤੇ ਹੁਣ ਆਪਾਂ ਸੀਨ ਲਗਾਉਣੇ ਆ। ਲਓ ਜੀ, ਹੁਣ ਮੈਂ ਇੱਕ ਹੋਰ ਕੱਪੜਾ ਲੈਤਾ ਸੀਗਾ ਜਿਹੜਾ ਕਿ ਆਪਾਂ ਅੰਦਰ ਲਗਾਉਣਾ ਇਹ ਬੈਗ ਦੇ।
ਇਹਨੂੰ ਆਪਾਂ ਸੀ ਲੈਣਾ ਤੇ ਉਵੇਂ ਜੁਕਰ ਆਪਾਂ 1.5-2 ਇੰਚ ਦੇ ਸਾਈਡਾਂ ਤੇ ਇਸ ਤਰ੍ਹਾਂ ਨਿਸ਼ਾਨ ਲਾਵਾਂਗੇ ਜੀ ਨੀਚੇ ਵਾਲੇ ਪਾਸੇ, ਜਿਵੇਂ ਆਪਾਂ ਦੂਸਰੇ ਬੈਗ ਦੇ ਲਗਾਏ ਸੀਗੇ। ਸਾਈਡਾਂ ਸੀਵਾਂਗੇ, ਉਵੇਂ ਜੁਕਰ ਹੀ ਆਪਾਂ ਇਹਨੂੰ ਫੇਰ ਸੈਂਟਰ 'ਚ ਸੀਨ ਰੱਖ ਕੇ ਸਿਲਾਈਆਂ ਲਾਵਾਂਗੇ। ਪਰ ਮੈਂ ਦੇਖੋ ਇਹਦੇ ਵਿੱਚ ਨਾ ਇੱਕ ਜੇਬ ਲਗਾਤੀ ਸੀ, ਜਿਹਦੇ ਵਿੱਚ ਕਿ ਜਿੱਪ ਵੀ ਲਗਾਤੀ ਸੀ, ਤਾਂ ਜੋ ਆਪਾਂ ਇਹਦੇ ਵਿੱਚ ਪੈਸੇ ਵਗੈਰਾ ਪਾਈਏ, ਆਪਾਂ ਨੂੰ ਸੌਖਾ ਰਹਿੰਦਾ ਜੀ। ਅੰਦਰ ਜਿਹੜਾ ਆਪਾਂ ਮਤਲਬ ਕਿ ਜੇਬ ਲਗਾਈਏ ਨਾ, ਉਹਦਾ ਬਹੁਤ ਸੁੱਖ ਹੁੰਦਾ। ਆਪਾਂ ਦੇਖੋ ਕੋਈ ਪੈਸੇ ਵਗੈਰਾ ਪਾਉਣੇ ਹੁੰਦੇ ਆ, ਆਪਾਂ ਨੂੰ ਫਿਰ ਹੋਰ ਪਰਸ ਚੱਕਣ ਦੀ ਲੋੜ ਨਹੀਂ ਪੈਂਦੀ, ਆਪਾਂ ਅਲੱਗ ਤੋਂ ਇੱਕ ਇਸ ਤਰ੍ਹਾਂ ਕਿਵੇਂ ਮਰਜ਼ੀ ਪੈਸੇ ਪਾ ਸਕਦੇ ਹਾਂ ਉਹਦੇ ਵਿੱਚ। ਲਓ ਜੀ, ਹੁਣ ਮੈਂ ਬਣਾ ਰਹੀ ਹਾਂ ਇਹਦੀਆਂ ਸਟੈਪ, ਜਿਹਨੂੰ ਆਪਾਂ ਤਣੀਆਂ ਵੀ ਕਹਿ ਦਿੰਦੇ ਹਾਂ। ਦੇਖੋ ਇਸ ਤਰ੍ਹਾਂ ਆਪਾਂ ਸਟੈਪ ਤਿਆਰ ਕੀਤੇ ਆ ਜੀ। ਇਹਦੇ ਸਟੈਪ ਤਿਆਰ ਕਰਨ ਤੋਂ ਬਾਅਦ ਤੇ ਆਪਾਂ ਸਭ ਤੋਂ ਪਹਿਲਾਂ ਦੇਖੋ ਇਹਨੂੰ ਇਸ ਤਰ੍ਹਾਂ ਡਬਲ ਕਰਕੇ ਸੈਂਟਰ 'ਚ ਨਿਸ਼ਾਨ ਲਾਇਆ। ਸੈਂਟਰ ਦੇ ਨਿਸ਼ਾਨਾਂ ਤੋਂ ਫਿਰ ਆਪਾਂ ਮਿਣ ਮਿਣ ਕੇ ਸਾਈਡਾਂ 'ਤੇ ਨਿਸ਼ਾਨ ਲਾਏ ਜੀ 1.5 1.5 2-2 ਇੰਚ ਦੇ। ਉਸ 'ਤੇ ਆਪਾਂ ਇੱਕ ਸੂਈਆਂ ਦੇ ਨਾਲ ਵੀ ਜੇ ਤੁਸੀਂ ਚਾਹੋ ਤਾਂ ਖੜਾ ਸਕਦੇ ਹੋ, ਤੁਹਾਡੇ ਕੋਲ ਕੋਈ ਵੀ ਪੈਨ ਪਿਆ, ਆਪਾਂ ਸਟੈਪ ਆਪਣੇ ਅਟੈਚ ਕਰਤੀ ਜੀ। ਦੇਖੋ ਹੁਣ ਇਹ ਬੈਗ ਆਪਣਾ ਸਿੱਧਾ ਹੈ ਤੇ ਜਿਹੜਾ ਵਿੱਚ ਵਾਲਾ ਉਹ ਪੁੱਠਾ ਹੈ। ਦੇਖੋ ਹੁਣ ਆਪਾਂ ਇਹਨੂੰ ਕੀ ਕਰਨਾ ਜੀ, ਸਾਰਾ ਅੰਦਰ ਆ ਕੇ ਆਪਾਂ ਇਹਨੂੰ ਮੂਹਰਲੇ ਪਾਸੇ ਸੀਨ ਲਾ ਦੇਣੀ ਹੈ ਤੇ ਇੱਕ ਜਗ੍ਹਾ ਤੋਂ ਥੋੜ੍ਹਾ ਜਿਹਾ ਤੁਸੀਂ ਰੱਖ ਲੈਣਾ ਜੀ, ਉੱਥੇ ਸੀਨ ਨਹੀਂ ਲਗਾਉਣੀ ਹੈਗੀ, ਚਾਹੇ ਨੀਚੇ ਵਾਲਾ ਪੀਸ ਹੋਵੇ ਚਾਹੇ ਉੱਪਰ ਹੋਵੇ, ਜਿਹਦੇ ਵਿੱਚੋਂ ਕਿ ਆਪਾਂ ਆਪਣੇ ਬੈਗ ਨੂੰ ਆਸਾਨੀ ਨਾਲ ਪਲਟਾ ਸਕੀਏ। ਲਓ ਜੀ, ਦੇਖੋ ਆਪਾਂ ਇੱਕ ਸਾਈਡ ਇਸ ਤਰ੍ਹਾਂ ਰੱਖ ਲਈ ਤੇ ਆਪਾਂ ਇਹਦੇ ਵਿੱਚੋਂ ਆਪਣੇ ਬੈਗ ਨੂੰ ਐਂ ਪਲਟਾ ਦਾਂਗੇ, ਇਹ ਅੰਦਰ ਆ ਜਾਊਗਾ ਤੇ ਜਿਹੜਾ ਬੈਗ ਹੈਗਾ ਆਪਣਾ ਉਹ ਬਾਹਰਲੇ ਪਾਸੇ ਆ ਜਾਊਗਾ। ਇਹਦੇ ਨਾਲ ਕੀ ਹੁੰਦਾ ਜੀ, ਆਪਣੇ ਬੈਗ ਦੇ ਦੋਨਾਂ ਪਾਸੇ ਬਹੁਤ ਸਫਾਈ ਆਉਂਦੀ ਹੈ, ਬਿਲਕੁਲ ਸੀਨਾਂ ਨਹੀਂ ਨਜ਼ਰ ਆਉਂਦੀਆਂ, ਗੁੰਮ ਸੀਨਾਂ ਲੱਗ ਜਾਂਦੀਆਂ ਨੇਗੀਆਂ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਜਿੱਥੋਂ ਆਪਾਂ ਪਲਟਾਇਆ ਉਸ ਤੋਂ ਬਾਅਦ ਆਪਾਂ ਉੱਥੇ ਸੀਨ ਲਗਾ ਦੇਣੀ ਹੈ ਜੀ। ਦੇਖੋ ਤੇ ਹੁਣ ਆਪਾਂ ਕੀ ਕਰਨਾ ਜੀ, ਇਹ ਦੋਨੇ ਸਾਈਡਾਂ ਇਸ ਤਰ੍ਹਾਂ ਆਪਾਂ ਸੀਨਾ ਲਗਾ ਦਿਆਂਗੇ। ਜਿਹੜਾ ਆਪਾਂ ਕੱਪੜਾ ਲਗਾਇਆ ਉਹ ਅੰਦਰਲੇ ਪਾਸੇ ਆ ਗਿਆ ਤੇ ਆਪਣਾ ਬੈਗ ਇਸ ਤਰ੍ਹਾਂ ਹੈਗਾ ਜੀ। ਸੀਨਾ ਲਗਾਉਣ ਤੋਂ ਬਾਅਦ ਹੁਣ ਆਪਾਂ ਕਰਾਂਗੇ ਜੀ ਜਿੱਪ ਦਾ ਕੰਮ। ਦੇਖੋ ਜਿੱਪ ਆਪਾਂ ਇਸ ਤਰ੍ਹਾਂ ਲੈਤੀ ਹੈ ਜੀ, ਥੋੜ੍ਹੇ ਜਿਹੇ ਪੀਸ ਲੈ ਕੇ, ਪੱਟੀ ਲੈ ਕੇ ਆਪਾਂ ਸੈਂਟਰ 'ਚੋਂ ਕੱਟ ਕੇ ਤੇ ਵਿਚਾਲੇ ਆਪਾਂ ਜਿਹੜੀ ਹੈਗੀ ਜੀ ਆਪਣੀ ਜਿੱਪ ਲਗਾ ਦਾਂਗੇ ਇਸ ਤਰ੍ਹਾਂ। ਤੇ ਜਿੱਪ ਨੂੰ ਦੇਖੋ ਲਗਾਉਣ ਤੋਂ ਬਾਅਦ ਆਪਾਂ ਇਹਦੀਆਂ ਸਾਈਡਾਂ ਨੂੰ ਐ ਸੀਨਾ ਮਾਰਨੀਆਂ ਨੇ। ਇਹ ਮੈਂ ਤੁਹਾਨੂੰ ਇੱਕ ਬਹੁਤ ਵਧੀਆ ਜਿੱਪ ਲਾਉਣੀ ਦੱਸ ਰਹੀ ਹਾਂ, ਜਿਵੇਂ ਕਿ ਰੈਡੀਮੇਡ ਬੈਗ ਦੇ ਲੱਗੀ ਹੁੰਦੀ ਹੈ। ਤੁਸੀਂ ਦੇਖੋ ਰੈਡੀਮੇਡ ਬੈਗ ਦੇ ਨਾ ਇਸ ਤਰ੍ਹਾਂ ਜਿੱਪ ਲੱਗੀ ਹੁੰਦੀ ਹੈ। ਲੋ ਜੀ, ਹੁਣ ਆਪਾਂ ਜਦੋਂ ਸੀਨਾ ਲਾਤੀਆਂ ਤੇ ਫਿਰ ਆਪਾਂ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਹੀ ਦੱਬ ਦੇਣਾ ਦੋਨੇ ਸਾਈਡਾਂ ਤੋਂ ਦੱਬ ਕੇ, ਫਿਰ ਜਦੋਂ ਇਹ ਪਲਟਾਵਾਂਗੇ ਇਹਦੇ ਇੱਕ ਨਾ ਖੂੰਜੇ ਬਣ ਜਾਣਗੇ ਇਸ ਤਰ੍ਹਾਂ। ਆਹ ਦੇਖੋ ਤੁਹਾਨੂੰ ਆਪਾਂ ਪਲਟਾ ਕੇ ਦਿਖਾਉਂਦੇ ਹਾਂ। ਇਸ ਤਰ੍ਹਾਂ ਜਦੋਂ ਖੂੰਜੇ ਵੱਜ ਗਏ ਇਸ ਤਰ੍ਹਾਂ, ਤੇ ਫਿਰ ਆਪਾਂ ਆਪਣਾ ਜਿਹੜਾ ਬੈਗ ਤਿਆਰ ਕੀਤਾ ਜੀ ਉਹਦੇ ਨਾਲ ਇਹਨੂੰ ਲਗਾਵਾਂਗੇ। ਤੁਸੀਂ ਚਾਹੋ ਤਾਂ ਦੇਖੋ ਜਦੋਂ ਨੀਚੇ ਵਾਲਾ ਜਿਹੜਾ ਆਪਣਾ ਪਾਰਟ ਹੈ ਜਿੱਪ ਦੇ ਥੱਲੇ ਜਿੱਥੇ ਆਪਾਂ ਲਗਾਈ ਹੈ, ਇਹਨੂੰ ਇਸ ਤਰ੍ਹਾਂ ਪਹਿਲਾਂ ਵੀ ਫੋਲਡ ਕਰ ਸਕਦੇ ਹੋ। ਜੇ ਚਾਹੋ ਤਾਂ ਨਾਲ ਨਾਲ ਫੋਲਡ ਕਰੀ ਜਾਇਓ ਤੇ ਨਾਲ ਨਾਲ ਤੁਸੀਂ ਇਹ ਜਿਹੜੀ ਹੈਗੀ ਹੈ ਜੀ ਸੀਨ ਲਗਾਈ ਜਾਇਓ।
ਇਸ ਤਰ੍ਹਾਂ ਆਪਣਾ ਬੈਗ ਹੈਗਾ ਜੀ ਬਹੁਤ ਵਧੀਆ ਬਣ ਕੇ ਤਿਆਰ ਹੋ ਜੂ। ਦੇਖੋ ਤੁਸੀਂ ਕਿੰਨਾ ਵਧੀਆ ਬੈਗ ਬਣਿਆ ਜੀ, ਅੰਦਰ ਬਿਲਕੁਲ ਸਫਾਈ ਆਈ ਹੈ, ਬਾਹਰ ਵੀ ਇੱਕ ਜੇਬ ਆ ਗਈ ਤੇ ਆਪਾਂ ਕੁਛ ਪਾਉਣਾ ਹੁੰਦਾ ਰੁਮਾਲ ਵਗੈਰਾ ਕੁਛ ਵੀ। ਅੰਦਰ ਦੇਖੋ ਆਪਣੇ ਇੱਕ ਅੰਦਰ ਜੇਬ ਆ ਗਈ ਜੀ ਜਿੱਪ ਵਾਲੀ, ਦੋ ਆਪਣੀ ਜੇਬਾਂ ਲੱਗ ਗਈਆਂ ਤੇ ਦੇਖੋ ਆਪਣਾ ਬੈਗ ਹੈਗਾ ਜੀ ਵਧੀਆ ਫੈਂਸੀ ਬਣ ਕੇ ਤਿਆਰ ਹੋ ਗਿਆ। ਤੁਸੀਂ ਵੀ ਇਸ ਤਰ੍ਹਾਂ ਦਾ ਜ਼ਰੂਰ ਬਣਾਇਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਜ਼ਰੂਰ ਕਰਿਓ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਦੇਖੋ ਜੀ, ਆਪਾਂ ਤੁਹਾਨੂੰ ਇਹਦੇ ਵਿੱਚ ਕੁਛ ਪਾ ਕੇ ਵੀ ਦਿਖਾ ਦਿੰਦੇ ਹਾਂ। ਇਹ ਬਹੁਤ ਹੀ ਵਧੀਆ ਇੱਕ ਬੈਗ ਬਣ ਕੇ ਤਿਆਰ ਹੋ ਜਾਂਦਾ। ਜਦੋਂ ਵੀ ਆਪਾਂ ਕਿਤੇ ਵੀ ਇਹਨੂੰ ਬਾਹਰ ਜਾਂਦੇ ਹਾਂ ਤੇ ਆਪਾਂ ਇਹ ਲੈ ਕੇ ਜਾਈਏ ਤਾਂ ਇੱਕ ਅੱਧਾ ਦੋ ਇਹਦੇ ਵਿੱਚ ਸੂਟ ਵੀ ਪੈ ਜਾਣਗੇ, ਚੱਕਿਆ ਹੋਇਆ ਵੀ ਸੋਹਣਾ ਲੱਗਦਾ ਜੀ।